ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਕ ਅਸੀਂ ਮਿਰਚਾਂ ਤੇ ਵੀਡੀਓ ਪਾਈ ਸੀ, ਸ਼ਿਮਲਾ ਮਿਰਚ ਤੇ ਬਾਈ, ਵੀ ਫਸਲੀ ਚੱਕਰ ਅਪਣਾਉਣ ਨੂੰ ਬਦਲਵੀਂ ਖੇਤੀ ਕਰਨੀ ਚਾਹੀਦੀ ਹੈ। ਖੇਤੀ ਤਾਂ ਮਿੱਤਰੋ ਕਰਨੀ ਚਾਹੀਦੀ ਹੈ, ਪਰ ਯਾਰ ਬਾਈ ਨੂੰ ਕੋਈ ਉਹਦਾ ਫਾਇਦਾ ਨਹੀਂ ਹੋਇਆ, ਰੇਟ ਜਮੀ ਨਹੀਂ ਆਇਆ। ਕਿਉਂ? ਫਿਕਸ ਰੇਟ ਨਹੀਂ ਹੈਗਾ ਇਹਦਾ, ਮਾਰਕੀਟ ਦਾ ਵਾਧਾ ਘੱਟਦਾ ਰੇਟ ਰਹਿੰਦਾ। ਆਹ ਦੇਖੋ, ਉਹੀ ਸ਼ਿਮਲਾ ਮਿਰਚਾਂ ਨੇ, ਮੈਸਾਂ ਚਰਨ ਲਾਤੀਆਂ। ਜਦੋਂ ਹੁਣ ਇਹਦਾ ਕੋਈ ਮੁਨਾਫਾ ਨਾ ਹੋਇਆ ਬਾਈ ਨੂੰ, ਇਹਦਾ ਰੇਟ ਮੰਨ ਕੇ ਚੱਲ ਜਮੀ ਨਹੀਂ ਸੀ ਐਤਕੀ, 1-2 ਰੁਪਈਏ ਕਿੱਲੋ 'ਤੇ ਹੀ ਆ ਗਿਆ ਸੀ। ਉਦੋਂ ਮਹਿੰਗੀ ਲੇਬਰ ਪੈਂਦੀ ਸੀ, ਤੜਾਈ ਪੈਂਦੀ ਸੀ। ਬਾਈ ਫਿਰ ਯਾਰ ਕਹਿੰਦਾ ਵੀ ਜਦੋਂ ਹੁਣ ਲੇਬਰ ਪੈਂਦੀ ਹੈ, ਫਿਰ ਉਹਨੇ ਤੋੜਨੀਆਂ ਵੀ ਬੰਦ ਕਰਤੀਆਂ, ਕੋਈ ਉਹਨੂੰ ਫਾਇਦਾ ਨਾ ਹੋਇਆ। ਆ ਵਾਹਣ ਵੀ ਵਧੀਆ ਲਾਇਆ ਸੀ ਬਾਈ ਨੇ, 3-4 ਕਿੱਲੇ, ਅਤੇ ਉਹਦਾ ਕਰਕੇ ਵੀ ਮੰਨ ਕੇ ਚੱਲ ਕੋਈ ਉਹ ਨਾ ਕਰਿਆ, ਫਾਇਦਾ ਨਾ ਨਿਕਲਿਆ। ਮੰਨ ਕੇ ਚੱਲ ਵੀ ਮੰਨ ਕੇ ਚੱਲ ਇਕੱਲਾ ਕਿਸਾਨ ਇਹ 'ਚ ਕੁਛ ਕਰ ਨਹੀਂ ਸਕਦਾ। ਕਿਸਾਨ ਉਹੀ ਫਸਲ ਤਾਂ ਲਾਉਂਦਾ, ਫਸਲੀ ਚੱਕਰ ਤਾਂ ਅਪਣਾਉਂਦਾ, ਜਿਵੇਂ ਕਣਕ ਦਾ ਵੀ ਰੇਟ ਹੈ, ਝੋਨੇ ਦਾ ਵੀ ਰੇਟ ਹੈ। ਇਹ ਚੀਜ਼ਾਂ 'ਚੋਂ ਕਿਸਾਨ ਬਦਲਾਅ ਤਾਂ ਕਰਨਾ ਚਾਹੁੰਦਾ, ਪਰ ਬਦਲਾਅ ਕਰਕੇ ਕਰੂ ਕੀ ਇਕੱਲਾ ਕਿਸਾਨ, ਉਹਨੂੰ ਰੇਟ ਨਹੀਂ ਮਿਲਦਾ। ਇਹ ਤਾਂ ਵਾਹਣ ਰਹਿ ਗਿਆ, ਮੰਨ ਕੇ ਚੱਲੋ ਵਾਹਣ ਰਹਿ ਗਿਆ, ਉਹਦਾ ਕਰਕੇ ਰੇਟ ਆਇਆ ਨਹੀਂ। ਨਹੀਂ ਇਹ 'ਚ ਉਹਨੇ ਕਣਕ ਲਾਉਣੀ, ਕਣਕਾਂ ਦਾ ਐਤਕੀ ਨਿਕਾਲ ਚੰਗਾ ਸੀ, ਠੰਡ ਪਈ ਸੀ ਪੂਰੀ, ਉਹਦਾ ਕਰਕੇ ਉਹਨੂੰ ਕੋਈ ਫਾਇਦਾ ਨਾ ਨਿਕਲਿਆ। ਉਹਨੇ ਬਦਲਾਅ ਤਾਂ ਪੂਰਾ ਬੰਦਾ ਆਪਦੇ ਵੱਲੋਂ ਉਹਦਾ ਜ਼ੋਰ ਲਾਉਂਦਾ ਕਿਸਾਨ ਕਰਨ 'ਤੇ, ਪਰ ਕਰਕੇ ਕੀ ਕਰੂ ਇਕੱਲਾ ਕਿਸਾਨ ਬਦਲਾਅ, ਉਹਦਾ ਰੇਟ ਨਹੀਂ ਨਾ ਫਿਕਸ। ਇਹ ਫਸਲਾਂ ਦਾ ਜਿਵੇਂ ਹੁਣ ਸ਼ਿਮਲਾ ਮਿਰਚ ਹੋ ਗਈ, ਆਲੂ ਹੋ ਗਿਆ, ਕੋਈ ਵੀ ਮੰਨ ਕੇ ਚੱਲ ਬਦਲਵੀਂ ਖੇਤੀ ਕਰਦਾ, ਸਬਜ਼ੀ ਦੀ ਖੇਤੀ ਕਰਦਾ, ਉਹਦਾ ਰੇਟ ਨਹੀਂ ਆਉਂਦਾ ਪ੍ਰੋਪਰ। ਜਦੋਂ ਰੇਟ ਨਹੀਂ ਆਉਂਦਾ, ਫਿਰ ਉਹਨੂੰ ਇਹ ਦਿੱਕਤ ਪੈ ਜਾਂਦੀ ਹੈ ਰੇਟ ਕਰਕੇ। ਫਸਲੀ ਹੁਣ ਚੱਕਰ ਅਪਣਾਉਣ ਨੂੰ ਤਾਂ ਉਹਨੂੰ ਮਜਬੂਰੀ ਬਣੀ ਹੋਈ ਆ ਫਸਲੀ ਚੱਕਰ ਅਪਣਾਉਣ ਦੀ। ਜੇ ਚੀਜ਼ ਤੋਂ ਉਹ ਬੰਦਾ ਬਾਹਰ ਨਹੀਂ ਨਿਕਲਣਾ ਚਾਹੁੰਦਾ ਵੀ MSP ਤਾਂ ਮੰਗਦੇ ਆ ਕਿਸਾਨ, ਧਰਨੇ ਤਾਂ ਲਾਉਂਦੇ ਆ, ਵੀ ਇਹਦਾ ਕੋਈ ਮੰਨ ਕੇ ਚੱਲੋ ਮੁੱਲ ਨਹੀਂ ਹੈਗਾ। ਜਿਵੇਂ ਸਬਜ਼ੀਆਂ ਦਾ ਕੋਈ ਵੀ ਆਪਾਂ ਬਦਲਾਅ ਵਾਲੀ ਖੇਤੀ ਲਾਉਂਦੇ ਹਾਂ, ਇਕੱਲਾ ਇੱਕ ਤਾਂ ਝੋਨੇ ਦਾ ਰੇਟ ਆਉਂਦਾ, ਇੱਕ ਮੰਨ ਕੇ ਚਲੋ ਕਣਕ ਦਾ ਰੇਟ ਆਉਂਦਾ, ਹੋਰ ਕਿਸੇ ਫਸਲ ਦਾ ਫਿਕਸ ਰੇਟ ਨਹੀਂ ਹੈ। ਜਿਵੇਂ ਮੱਕੀ ਆ, ਮੱਕੀ ਮੁੱਕੀ ਦਾ ਵੀ ਫਿਕਸ ਰੇਟ ਨਹੀਂ, ਨਹੀਂ ਅਗਲਾ ਮੱਕੀ ਮੁੱਕੀ ਲਾਉਣ ਲੱਗ ਜੇ। ਇਹ ਚੀਜ਼ਾਂ ਲਾ ਤਾਂ ਲਵੇ, ਇਹਦਾ ਕਰਕੇ ਤਾਂ ਇਹ ਪੂਰਾ ਪਿਓਰ ਲਾ ਨਹੀਂ ਸਕਦਾ ਬੰਦਾ। ਬਾਕੀ ਕਿਸਾਨ ਵੀ ਇੱਥੇ ਹੀ ਫਿਰਦਾ, ਤੁਹਾਡੀ ਗੱਲ ਕਰਾ ਦਿੰਦੇ ਹਾਂ ਕਿਸਾਨ ਨਾਲ ਵੀ ਉਹ ਕਿਉਂ ਉਹਨੇ ਹੁਣ ਮੈਸਾਂ ਛੜਾਤੀਆਂ।
ਸਾਰਾ ਕੁਛ। ਆਹ ਕਿਸਾਨ ਹੈ, ਕਿਸਾਨ ਯੂਨੀਅਨ 'ਚ ਵੀ ਆ ਭਰਾ ਆਪਣਾ, ਤਾਇਆ ਲੱਗਦਾ ਸਾਡਾ, ਤੇ ਇਹਨਾਂ ਨੇ ਸਬਜ਼ੀ ਇਹ ਲਾਈ ਸੀ ਸ਼ਿਮਲਾ ਮਿਰਚ ਦੀ। ਬਾਕੀ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਕਿਉਂ ਤਾਇਆ, ਇਹ ਕੀ ਕਾਰਨ ਕਰਕੇ ਹੁਣ ਮੈਸਾਂ ਤੈਨੂੰ ਚਰਾਉਣੀਆਂ ਪੈ ਗਈਆਂ ਇਹਦੇ ਵਿੱਚ ਵੀ ਇਹਦਾ ਰੇਟ?
ਹੁਣ ਇੱਕ ਤਾਂ ਤੋਕੀ ਦਾ ਰੇਟ ਨਹੀਂ ਆਇਆ।
ਠੀਕ ਹੈ।
ਪਿਛਲੇ ਸਾਲ ਵੀ ਨਹੀਂ ਆਇਆ, ਤੋਕੀ ਵੀ ਨਹੀਂ ਆਇਆ। ਅਸੀਂ 2.5 ਕਿੱਲੇ ਮਿਰਚ ਲਾਈ ਸੀਗੀ।
ਠੀਕ ਹੈ।
2.5 ਕਿੱਲਿਆਂ ਦੇ ਵਿੱਚੋਂ ਆਹ ਦੇਖੋ ਕੀ ਹਾਲਤ ਹੋ ਰਹੀ ਹੈ ਮਿਰਚ ਦੀ, ਹੁਣ ਪੱਕ ਕੇ ਲਾਲ ਹੋ ਗਈ।
ਠੀਕ ਹੈ।
ਏਕੜ ਨੂੰ ਸਾਨੂੰ ਇਹ ਮੈਸਾਂ ਛੱਡਣੀਆਂ ਪਈਆਂ।
ਠੀਕ ਹੈ।
ਅਕਸਰ ਹੁਣ ਇਹਨਾਂ ਦਾ ਚਾਰਾ ਕੋਈ ਨਹੀਂ। ਜੇ ਸਾਨੂੰ ਰੇਟ ਮਿਲਦਾ ਜਾਂ ਸਰਕਾਰਾਂ ਐਮਐਸਪੀਆਂ ਦੇਣ ਤਾਂ ਸਾਡੇ ਮਤਲਬ ਕੋਈ ਕਿਸਾਨ ਦਾ ਗੁਜ਼ਾਰਾ ਹੋਊਗਾ, ਨਹੀਂ ਤਾਂ ਕਿਸਾਨ ਕਰਜ਼ੇ ਦੀ ਪੰਡ ਥੱਲੇ ਦੱਬਿਆ ਰਹੂਗਾ।
ਠੀਕ ਹੈ। ਇਹ ਤੁਸੀਂ ਧਰਨੇ ਵੀ ਤਾਂ ਕਰਕੇ ਹੀ ਲਾ ਰਹੇ ਹੋ ਵੀ ਜੇ ਇਹਨਾਂ ਦਾ ਕੋਈ ਫਸਲਾਂ ਦਾ ਪੱਕਾ ਰੇਟ ਨਹੀਂ।
ਧਰਨੇ ਤਾਂ ਅਸੀਂ ਤਾਂ ਲਾ ਰਹੇ ਹਾਂ, ਕਦੇ ਡੀਸੀ ਦਾ ਪਿੱਟ ਸਿਆਪਾ ਕਰਦੇ ਹਾਂ, ਕਦੇ ਸਰਕਾਰ ਦਾ ਕਰਦੇ ਹਾਂ, ਕਦੇ ਸੈਂਟਰ ਸਰਕਾਰ ਦਾ ਕਰਦੇ ਹਾਂ, ਪਰ ਕਰਦੇ ਕਰਾਉਂਦਿਆਂ ਨੂੰ ਸਾਨੂੰ ਉਹੀ ਸੜਕਾਂ ਦੇ ਰੁਲਦੇ ਰਹਿ ਜਾਂਦੇ ਹਾਂ।
ਠੀਕ ਹੈ। ਇਹਦਾ ਕਰਕੇ ਭਰਾਵੋ ਕਿਸਾਨੋ, ਸਾਨੂੰ ਇਹਦਾ ਕੋਈ ਵੀ ਰੇਟ ਨਹੀਂ ਮਿਲਦਾ। ਇਹਦਾ ਕਰਕੇ ਅਸੀਂ ਬਦਲਵੀਂ ਖੇਤੀ ਕਰਦੇ ਤਾਂ ਹੈਗੇ ਹਾਂ, ਪਰ ਉਹਦਾ ਜਦੋਂ ਸਹੀ ਮੁੱਲ ਨਹੀਂ ਮਿਲਦਾ, ਉਹਦਾ ਕਰਕੇ ਆ ਸਾਨੂੰ ਫਿਰ ਕਣਕ ਝੋਨੇ ਲਾਉਣਾ ਪੈਂਦਾ। ਇਹਦਾ ਕਰਕੇ ਸਾਡੇ ਨਾਲ ਧੱਕਾ ਹੁੰਦਾ ਵੀ ਜੇ ਹੁਣ ਸਰਕਾਰਾਂ MSP 'ਤੇ ਪੂਰਾ ਰੇਟ ਦੇਣ ਫਿਕਸ, ਅਸੀਂ ਸਾਰੀਆਂ ਫਸਲਾਂ ਲਾਈਏ, ਸਾਨੂੰ ਕੀ ਚੱਕਰ ਹੈ। ਕਹਿੰਦੇ ਪਾਣੀ ਘੱਟ ਜੂਗਾ, ਝੋਨਾ ਸਾਨੂੰ ਤਾਂ ਲਾਉਣਾ ਪੈਂਦਾ ਮਜਬੂਰੀ ਬਸ। ਬਾਕੀ ਤੁਸੀਂ ਕਮੈਂਟ ਕਰਕੇ ਰਾਹੀਂ ਦੱਸਿਓ ਸਾਨੂੰ ਵੀ ਕੀ ਇਹਦਾ ਹੱਲ ਹੋਣਾ ਚਾਹੀਦਾ। ਧੰਨਵਾਦ ਸਾਰੇ ਭਰਾਵਾਂ ਦਾ। ਓਕੇ।